ਬਟਾਲਾ ਗੋਲੀ ਕਾਂਡ ਦੇ ਵਿਰੁੱਧ ਸ਼ਹਿਰ ਵਾਸੀ ਨਿਕਲੇ ਛੜਕਾਂ ਤੇ ਗੋਲੀ ਕਾਂਡ ਵਿਰੁੱਧ ਖੁੱਲ ਕੇ ਜਿਤਾਇਆ ਰੋਸ ਬਟਾਲਾ ਅਮਰੁੱਦ ਤੁਰੰਤ ਕਾਰਵਾਈ ਕਰਨ ਦੀ ਕੀਤੀ ਮੰਗ ਪਿੱਤੇ ਤਨੀ ਬਟਾਲਾ ਦੇ ਵਿਚਾਰ ਵਿੱਚ ਸ਼ਰੀਮ ਗੋਲੀਆਂ ਚਲਾ ਕੇ ਦੋ ਲੋਕਾਂ ਨੂੰ ਮੌਤੇ ਘਾਟ ਉਤਾਰ ਦਿੱਤਾ ਸੀ ਜਦ ਕਿ ਚਾਰ ਲੋਕ ਜ਼ਖਮੀ ਹੋਏ ਸਨ ਜਿਸ ਤੇ ਰੋਸ ਵਜੋਂ ਅੱਜ ਬਟਾਲਾ ਸ਼ਹਿਰ ਵਾਸੀਆਂ ਵੱਲੋਂ ਰੋਸ ਮਾਰਚ ਵਿਚਾਰਾਂ ਚ ਕਟਿਆ ਗਿਆ ਅਤੇ ਮੰਗ ਕੀਤੀ ਗਈ ਕਿ ਜਿਹੜੇ ਲੋਕਾਂ ਵੱਲੋਂ ਇਹ ਗੋਲੀ ਕਾਂਡ ਕੀਤਾ ਗਿਆ ਹੈ ਉਹਨਾਂ ਨੂੰ ਤੁਰੰਤ ਗਿਰਫਤਾਰ ਕੀਤਾ ਜਾਵੇ ਤਸਵੀਰਾਂ ਅੰਦਰ ਹਨ ਬਟਾਲਾ ਦੀਆਂ ਜਿੱਥੇ ਕਿ ਲੋਕ ਕਤਲ ਕਾਂਡ ਵਿਰੁੱਧ ਆਪਣਾ ਰੋਸ ਜਿਤਾ ਰਹੇ ਹਨ ਤੇ ਮੰਗ ਕਾਤਲਾਂ ਤੋਂ ਤੱਕ ਗ੍ਰਿਫਤਾਰ ਕੀਤਾ ਜਾਵੇ। ਕਾਲਾ ਬੰਦੀ ਕਾਲ ਦਿੱਤੀ ਗਈ ਜਿਹੜੇ ਪਰਸੋਂ ਕਰਵਾ ਚਾਹਦਦੇ ਜਿਹੜੇ ਦੋ ਆਦਮੀ ਮਰੇ ਆ ਉਹਨਾਂ ਦੇ ਰੋਸ ਵਿੱਚੋਂ ਆਪਾਂ ਬਟਾਲਾ ਪਾਦੀ ਉਹਨਾਂ ਦੀ ਪਰਿਵਾਰ ਨੂੰ ਇਸ ਤਰ੍ਹਾਂ ਦਾ ਰਿਸਪੌਂਸ ਮਿਲਿਆ। ਬਟਾਲਾ ਪਿਲ ਕੋ ਤੁਹਾਡੇ ਸਾਹਮਣੇ ਪੂਰਨ ਬੰਦਾ। ਬਾਕੀ ਪਰਮਾਤਾਂ ਦੀ ਕਰਵਾ ਕੋਈ ਹੋਰ ਤੁਸੀਂ ਜਿਹੜੀ ਗੱਲ ਆ ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ। ਜਿਹੜੇ ਲੋਕ ਆ ਬਟਾਲਾ ਵਸੇ ਉਹਨਾਂ ਦਾ ਧੰਨਵਾਦ ਤੇ ਜਿਹੜੇ ਲੋਕਾਂ ਨੇ ਕਿਹਾ ਕਿ ਦਿਵਾਲੀ ਮਨਾਓ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ ਕਿ ਤੁਸੀਂ ਦਿਵਾਲੀ ਪਰਾ ਮਨਾ ਲਓ ਜੇ ਲੋਕ ਮਰਦੇ ਆ ਜਿਨ੍ਹਾਂ ਨੂੰ ਪਤਾ ਕਿੱਦਾਂ ਕਿਸੇ ਪਰਿਵਾਰ ਦੇ ਮਰਿਆ ਕਿਦਾਂ ਲੋਕ ਰੋਂਦੇ ਆ ਉਹਨਾਂ ਨੂੰ ਤੁਸੀਂ ਕਹਿੰਦੇ ਕਿ ਦਵਾਲੀ ਮਨਾਓ ਲੋਕਾਂ ਨੂੰ ਤੁਸੀਂ ਕਹਿੰਦੇ ਦਵਾਲੀ ਮਨਾਓ ਇੱਥੇ ਬਟਾਲਾ ਸ਼ਹਿਰ ਜੰਗਲ ਰਾਜ ਜਿਵੇਂ ਬਣਿਆ ਮੈਂ ਤੇ ਆਹੀ ਆਪਾਂ ਕਹਿੰਦੇ ਕਿ ਦਵਾਲੀ ਮਨਾ ਲਓ ਲੱਖ ਲੰਦਾ ਹਜੇ ਲੋਕਾਂ ਦੇ ਮੈਂ ਇੱਕ ਜਾਲੋ ਕਹਿੰਦਾ ਕਿ ਬਟਾਲਾ ਵਾਸੀਓ ਆਪਰੀ ਜਾਨ ਬਚਾਣੀ ਸਾਡੇ ਨਾਲ ਖੋ ਨਹੀਂ ਤਾਂ ਇਹ ਅੱਜ ਕਦੀ ਕੋਈ ਫੋਤੀ ਕੋਈ ਕਿਸੇ ਤੋਂ 10 ਲੱਖ ਮੰਗ ਲਿਆ ਕੋਈ 20 ਮੰਗ ਲਿਆ ਕੋਈ 50 ਮੰਗ ਲਿਆ ਕੋਈ ਕਰੋੜ ਮੰਗ ਲਿਆ ਤੇ ਕਿਸੇ ਕੋ 5 ਕਰੋੜ ਮੰਗ ਲਿਆ ਪੁਲਿਸ ਦਾ ਕਿੰਨਾ ਸਾਥ ਪੁਲਿਸ ਦਾ ਕਿੰਨਾ ਸਾਥ ਪੁਲਿਸ ਦਾ ਬਿਲਕੁਲ ਸਾਡਾ ਸਾਥ ਆ ਕਿ ਤੁਸੀਂ ਜਿਹੜਾ ਬਾ ਪੀਸਫੁਲ ਪੀਸਫੁਲ ਕਰੋ ਪੀਸਫੁਲ ਕਰ ਰਹੇ ਹਾਂ ਕੋਈ ਕੋਈ ਫਸਾਲ ਫੜੀ ਹੈ ਕੋਈ ਕੋਪ ਫੜੀ ਹੈ ਜਾਂ ਕੋਈ ਛੋਟੀ ਫੜੀ ਹੈ ਕੋਈ ਜਾਂ ਹੱਥ ਜੋੜ ਕੇ ਲੋਕਾਂ ਨੂੰ ਕਹਿਣਗੇ ਭਾਜੀ ਤੁਹਾਡਾ ਧੰਨਵਾਦ ਲੀਡਰ ਹੋਮ ਰੈਸਟ ਭਾਜੀ ਲੀਡਰ ਕੋ ਹੋਮ ਰੈਸਟ ਫੋਨ ਹੈ ਪਰ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਮੇਰਾ ਫੋਨ ਮੇਰੇ ਕੋਲ ਨਹੀਂ ਪੁਲਿਸ ਨੇ ਬਣੀ ਵਾਰੀ ਫੋਨ ਦੀ ਕੋਸ਼ਿਸ਼ ਕੀਤੀ ਲੇਕਿਨ ਮੈਂ ਫੋਨ ਆਪਣਾ ਨਹੀਂ ਦਿੱਤਾ ਤੇ ਉਹਨਾਂ ਨੂੰ ਪਤਾ ਹੋਊਗਾ ਕਿਹੜੇ ਬੰਦੇ ਕੀ ਹੈ ਕਿਉਂਕਿ ਮੇਰਾ ਕਿਸੇ ਨਾਲ ਤਾਲ ਮਿਲ ਨਹੀਂ ਮੇਰਾ ਬਟਾਲਾ ਹੀ ਜਨਤਾ ਨਾਲ ਤਾਲ ਮਿਲਦਾ ਤੇ ਮੈਂ ਉਹਦਾ ਧੰਨਵਾਦ ਕਰਦਾ ਬਾਰ-ਬਾਰ ਮੋਛਾਂ ਤਾਂ ਜੀ ਆਪਾਂ ਇਹਨਾਂ ਨੂੰ ਸਿੱਧਾ ਕਹਿੰਦਾ ਕੋਈ ਹੁਲਰ ਬਾਜੀ ਨਾ ਹੋਈਏ ਨਾ ਹੋਣ ਦੇਣੀ ਹੁਲਰ ਬਾਜੀ ਜੇਰਾ ਹੁਲਰ ਬਾਜੀ ਕਰੂਗਾ ਚੋਕੇ ਅੰਦਰ ਬੜੀ ਕੀ ਗੱਲ ਹੈ ਪੂਰਾ ਲਾਂਡਰ ਮੈਂਟੇਨ ਹੈ ਜੀ ਉਹਨੇ ਸ਼ਹਿਰ ਦੇ ਵਿੱਚ ਕੋਈ ਐਹੋ ਜੀ ਗੱਲਬਾਤ ਨਹੀਂ ਕਿੰਨਾ ਕੁ ਬੰਦ ਆ ਬਾਅਦ ਵਿੱਚ ਜਿਹੜਾ ਪੀਪਲ ਹੈ ਯਾਰ ਆਪਾਂ ਇਹਨਾਂ ਨੂੰ ਕੁਝ ਰਖਾ ਦੇਈਂ ਉਹਨਾਂ ਨੂੰ ਹੁਲਰ ਬਾਜੀ ਨਹੀਂ ਕਰਦੇ ਕਿਤੇ ਨੂੰ ਦੇਖੋ ਜੀ ਰੋਜ਼ ਮਾ ਤੇਰਾ ਆਪਣਾ ਉਹ ਪੀਪਲੀ ਦਾ ਆਪਣਾ ਘਰ ਕੋਈ ਰੋਗ ਨਹੀਂ ਪੀਪਲ ਦਾ ਕੋਈ ਚੱਕ ਨਹੀਂ ਪਰ ਕੇ ਇਹ ਹੁਲਰ ਬਾਜੀ ਕਿਸੇ ਕੰਮ ਚੱਲ ਦੇਣੀ